ਪੰਜਾਬ ਵਿਜੀਲੈਂਸ ਬਿਊਰੋ ਨੇ ਸਨਅਤੀ ਪਲਾਂਟਾਂ ਦੀ ਅਲਾਟਮੈਂਟ ਦੇ ਵਿੱਚ ਬੇਨਿਯਮੀਆਂ ਕਰਨ ਸੰਬੰਧੀ ਮਾਮਲੇ ਦੇ ਵਿੱਚ ਲੋੜੀਂਦੇ ਮੁਲਜ਼ਮ ਅਤੇ ਪੰਜਾਬ ਲਘੂ ਉਦਯੋਗ ਅਤੇ ਨਿਰਯਾਤ ਨਿਗਮ ਦੇ ਉਪ ਮੰਡਲ ਇੰਜੀਨੀਅਰ ਸਵਤੇਜ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਇਹ ਪ੍ਰਗਟਾਵਾ ਕਰਦੇ ਹੋਏ ਅੱਜ ਇੱਥੇ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਹੈ ਕਿ ਇਸ ਸੰਬੰਧੀ ਇਸ ਸੰਬੰਧ ਵਿੱਚ ਬਿਊਰੋ ਨੇ ਪਹਿਲਾਂ ਹੀ ਐਫ ਆਈ ਆਰ ਨੰਬਰ ਚਾਰ ਮਿਤੀ ਅੱਠ ਤਿੰਨ ਦੋ ਹਜ਼ਾਰ ਚੌਵੀ ਨੂੰ ਆਈ ਪੀ ਸੀ ਦੀ ਧਾਰਾ ਚਾਰ ਸੌ ਨੌਂ, ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਬੀ ਅਤੇ ਤੇਰਾਂ ਇੱਕ ਦੇ ਏ ਦੇ ਸਮੇਤ ਤੇਰਾਂ ਦੋ ਤਹਿਤ ਫਲਾਈਂਗ ਸਕੁਐਡ ਪੁਲਿਸ ਥਾਣਾ ਪੰਜਾਬ ਮੋਹਾਲੀ ਵਿਖੇ ਮੁਕੱਦਮਾ ਦਰਜ ਕੀਤਾ ਹੋਇਆ ਹੈ। ਬੁਲਾਰੇ ਨੇ ਅੱਗੇ ਦੱਸਿਆ ਹੈ ਕਿ ਉਕਤ ਮੁਲਜ਼ਮ ਨੇ ਜਾਅਲੀ ਦਸਤਾਵੇਜ਼ ਦੀ ਵਰਤੋਂ ਕਰਕੇ ਗੁਰਤੇਜ ਸਿੰਘ ਦੇ ਨਾਂ ਤੇ ਮੈਸਰਜ਼ ਗੁਰਤੇਜ ਇੰਡਸਟਰੀ ਨਾਂ ਦੀ ਫਰਜ਼ੀ ਫਰਮ ਬਣਾਈ ਹੋਈ ਸੀ। ਇਸ ਤੋਂ ਬਾਅਦ ਉਸਨੇ ਆਪਣੇ ਪੁੱਤਰ ਮਨਰੂਪ ਸਿੰਘ ਅਤੇ ਹੋਰ ਰਿਸ਼ਤੇਦਾਰਾਂ ਦੇ ਖਾਤਿਆਂ 'ਚੋਂ ਪੈਸੇ ਪੀਐਸਆਈ ਈ ਸੀ ਦੀ ਟਰਾ- ਨੂੰ ਟ੍ਰਾਂਸਫਰ ਕੇ ਉਕਤ ਫਰਮ ਤੇ ਨਾਂ ਪਲਟ ਕੇ ਨੰਬਰ ਤੇ ਤਿੰਨ ਸੌ ਚੁਰਾਨਵੇਂ ਇੰਡਸਟਰੀਅਲ ਫੋਕਲ ਪੁਆਇੰਟ ਅੰਮ੍ਰਿਤਸਰ ਵਿਖੇ ਅਲਾਟ ਕਰ ਦਿੱਤਾ ਸੀ। ਬੁਲਾਰੇ ਨੇ ਦੱਸਿਆ ਕਿ ਉਕਤ ਮੁਲਜ਼ਮ ਐਸ ਡੀ ਈ ਸਵਤੇਜ ਸਿੰਘ ਨੇ ਅੱਜ ਮੋਹਾਲੀ ਅਦਾਲਤ ਦੇ ਵਿੱਚ ਆਤਮ ਸਮਰਪਣ ਕੀਤਾ ਹੈ। ਇਸ ਉਪਰੰਤ ਉਕਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਸ ਨੂੰ ਵਿਜੀਲੈਂਸ ਕੋਲ ਤਿੰਨ ਦਿਨ ਦੀ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ।